ਬਹੁਤ ਹੀ ਇੱਕ ਵਧੀਆ, ਜਦੋਂ ਦੀ 370 ਖਤਮ ਹੋਇਆ, ਜੰਮੂ ਕਸ਼ਮੀਰ ਐਂ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ। ਟਿਊਲਿਪ ਪਾਰਕ ਵਰਗੇ 'ਚ 8 ਲੱਖ ਲੋਕ ਜਾ ਆਏ ਸੀ ਤੇ ਪਿਛਲੇ ਦਿਨਾਂ 'ਚ 26 ਲੱਖ ਲੋਕ ਉੱਥੇ ਸੈਲਾਨੀ ਗਏ ਆ। ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ, ਪਹਿਲੀ ਗੱਲ ਆ, ਜਦੋਂ ਰੋਜ਼ਗਾਰ ਚੱਲਦਾ ਹੈ, ਜੇਬ 'ਚ ਪੈਸੇ ਆਉਂਦੇ ਆ, ਘਰ 'ਚ ਤਰੱਕੀ ਹੁੰਦੀ ਆ ਤੇ ਕਿੰਨੀ ਖੁਸ਼ੀ ਆਉਂਦੀ ਆ। ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗ ਗਏ ਸੀ, ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗ ਗਏ ਸੀ ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ, ਉਹ ਪਿਆਰ ਮਹਿਸੂਸ ਕਰ ਰਹੇ ਸੀ। ਕੰਨਿਆ ਕੁਮਾਰੀ ਤੋਂ, ਗੁਜਰਾਤ ਤੋਂ, ਪੰਜਾਬ ਤੋਂ, ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ, ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ। ਠੀਕ ਆ, ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ, ਪਰ ਜਿਹੜਾ ਜਦੋਂ ਗਵਾਂਢੀ, ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ, ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਵੀ ਕਦ ਮੌਕਾ ਮਿਲੇ। ਚਾਹੇ ਕਿੱਡੇ ਕਿੱਡੇ ਦੇਸ਼ ਨੇ, ਰਸ਼ੀਆ ਵਰਗੇ, ਪਰ ਉੱਥੇ ਵੀ ਨਾਲ ਗਵਾਂਢੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ, ਉੱਥੇ ਵੀ ਗਵਾਂਢੀ ਮਾੜਾ ਹੋਵੇ ਤਾਂ ਉੱਥੇ ਵੀ ਲੜਾਈ ਚੱਲਦੀ ਆ। ਆਪਣਾ ਜਿਹੜਾ ਫਾਲਤੂ ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ ਆ, ਪੱਥਰ ਮਾਰਨੇ ਹੁੰਦੇ ਆ, ਉਹ ਉਹਨਾਂ ਦਾ ਕੰਮ ਆ, ਉਹ ਮਾਰਦੇ ਆ। ਪਰ ਅਸੀਂ ਬਹੁਤ ਕੁਝ ਦੇਖਣਾ ਹੁੰਦਾ, ਸਾਡੇ ਦੇਸ਼ ਦੁਨੀਆ ਦੀ ਤਾਕਤ ਆ। ਅਸੀਂ ਬਹੁਤ ਕੁਝ ਇੰਟਰਨੈਸ਼ਨਲ ਲੈਵਲ ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ। ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ, ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ। NSA ਸਾਡੇ ਡੋਵਾਲ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ। ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ, ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ, ਉਹ ਕਾਇਰਾਂ ਵਾਂਗੂ ਥੋੜੀ ਕਰਨਾ। ਅੱਜ ਪਹਿਲੀ ਵਾਰ ਇਹ ਦੇਖਿਆ, ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਦੋਂ ਵੱਡੀ ਗੱਲ ਨਹੀਂ, ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ, ਫੌਜੀਆਂ ਦੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਲਗਾਤਾਰ ਬਾਰਡਰ ਤੇ ਹੁੰਦੀਆਂ। ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼, ਕੋਈ ਅੱਤਵਾਦੀ ਸੰਗਠਨ ਹੋਣ ਕਿਤੇ ਕਿਸੇ, ਉਹ ਅਲੱਗ ਗੱਲ ਆ, ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਹਨੇ ਸਾਡੇ ਦੇਸ਼ ਨਾਲ ਇਸ ਮੌਕੇ ਨਹੀਂ ਖੜਾ। ਤੇ ਬਹੁਤ ਸਖਤ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ। ਹਜੇ ਇਹ ਪਾਣੀ ਦਾ ਗੱਲ ਆ ਜਿਹੜੀ, ਇਹ ਤਾਂ 1% ਹਜੇ ਪਹਿਲੀ ਸ਼ੁਰੂਆਤ ਆ। ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ, ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ, ਮੰਗਦੇ ਆ। ਜੇ ਫੇਰ ਠੰਡੇ ਨਹੀਂ ਹੁੰਦੇ ਓਨਾ ਚਿਰ ਜਿੰਨਾ ਚਿਰ ਇਹਨਾਂ ਦੇ ਜੁੱਤੀ ਨਾ ਫਿਰੇ।
ਲਾਸਟ ਸਵਾਲ ਹੈਗਾ, ਵੇਖ ਚਰਚਾ ਚੱਲ ਰਹੀ ਹੈਗੀ ਆ ਬਾਰਡਰ ਦੇ ਨਾਲ ਜਿਹੜੇ ਕਿਸਾਨਾਂ ਨੂੰ ਕਿਹਾ ਵੀ ਇਸ ਤਰ੍ਹਾਂ
ਨਹੀਂ, ਉਹ ਗਲਤ ਖਬਰ ਗਲਤ ਖਬਰ, ਬਿਲਕੁਲ ਗਲਤ।
ਕੋਈ ਰੇਲਵੇ ਦੀ ਡਿਮਾਂਡ ਹੈਗੀਆਂ ਨੇ।
ਪੰਜਾਬ ਦਾ ਬਾਰਡਰ
ਉਹ ਰੇਲਵੇ ਦੀ ਡਿਮਾਂਡ ਲੈ ਕੇ
ਦੇਖੋ, ਮੇਰੇ ਕੋਲ ਰੇਲਵੇ ਮਿਨਿਸਟਰੀ ਆ, ਬਹੁਤ ਤੁਸੀਂ ਇਹ ਢੁਕਵਾਂ ਸਵਾਲ ਕੀਤਾ ਹੈ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਕੋਈ ਰੇਲ ਮਿਨਿਸਟਰ ਨਹੀਂ ਰਿਹਾ। ਰੇਲਵੇ ਪੱਖੋਂ ਪੰਜਾਬ ਬੜੇ ਵੱਡੇ ਲੈਵਲ ਤੇ ਇਗਨੋਰ ਹੋਇਆ ਹੈ।
ਇਹ 'ਚ ਕੋਈ ਸ਼ੱਕ ਨਹੀਂ, ਛੋਟੀ ਸਟੇਟ ਆ, ਬਹੁਤ ਤਰੀਕੇ ਨਾਲ ਉਰੇ ਹਾਈਵੇਜ਼, ਮੰਡੀਕਰਨ ਨਾਲ ਛੋਟੀਆਂ ਅੰਦਰਲੀਆਂ ਪਿੰਡਾਂ ਦੀਆਂ ਸੜਕਾਂ, ਸ਼ਹਿਰਾਂ ਦੀਆਂ ਸੜਕਾਂ, ਤੇ ਇੱਕ ਆਪਣੇ ਖੁਸ਼ਹਾਲੀ ਬਹੁਤ ਚਿਰ ਤੋਂ ਆ ਤੇ ਹਰ ਦੇ ਕੋਲ ਗੱਡੀ, ਦੋ ਪਹੀਆ ਵਾਹੀਕਲ, ਹਰ ਚੀਜ਼ ਜਿਹੜੀ ਆ ਉਹ ਸਹੂਲਤ ਬਹੁਤ ਪਹਿਲਾਂ ਦੀਆਂ ਨੇ। ਇਸ ਕਰਕੇ ਟ੍ਰੇਨ ਦੀ, ਰੇਲ ਦੀ ਕੋਈ ਜ਼ਰੂਰਤ ਘੱਟ ਪਈ ਆ। ਪਰ ਅੱਜ ਪੋਲਿਊਸ਼ਨ, ਅੱਜ ਐਨਵਾਇਰਮੈਂਟ ਨੂੰ ਦੇਖਦੇ ਹੋਏ ਅੱਜ ਅਸੀਂ ਗੱਡੀਆਂ, ਕਾਰਾਂ, ਸਕੂਟਰ ਉਹਨਾਂ ਦਾ ਵਰਤੋਂ ਅਗਲੇ ਆਉਣ ਵਾਲੇ ਦਿਨਾਂ 'ਚ ਘੱਟ ਕਰਨੀ ਆ ਤੇ ਜੇ ਪੋਲਿਊਸ਼ਨ ਨੂੰ ਰੋਕਣਾ, ਦੂਜੀ ਗੱਲ ਐਕਸੀਡੈਂਟ ਜਿਹੜੀ ਸੇਫਟੀ ਆ ਉਹ ਬਹੁਤ ਜ਼ਰੂਰ ਆ, ਜੋ ਮੌਤਾਂ ਨੂੰ ਘਟਾਉਣਾ।
ਡਿਮਾਂਡ ਸੀ ਜੀ ਕੁਝ?
ਮੈਂ ਉਹ ਚੀਜ਼ਾਂ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਰੇਲਵੇ ਦਾ ਵਿਸਤਾਰ ਵੀ ਹੋਊਗਾ ਪੰਜਾਬ 'ਚ, ਟਰੈਕ ਵੀ ਨਵੇਂ ਬਣਨਗੇ, ਰੇਲਵੇ ਸਟੇਸ਼ਨ ਅੰਮ੍ਰਿਤ ਭਾਰਤ ਜਿਵੇਂ ਤਕਰੀਬਨ 30 ਦਾ ਕੰਮ ਹੋ ਰਿਹਾ। ਅੱਜ ਮਲੋਟ ਦੀ ਗੱਲ ਹੋਈ, ਅਗਲੀ ਅੰਮ੍ਰਿਤ ਭਾਰਤ ਜਦੋਂ ਵੀ ਅਗਲੇ ਸਟੇਸ਼ਨ ਪਾਏ ਜਾਣਗੇ ਉਹ 'ਚ ਮਲੋਟ ਵੀ ਪਾਇਆ ਜਾਊਗਾ। ਦੂਜੀ ਗੱਲ, ਹਾਂ, ਮੁਕਤਸਰ 22 ਕਰੋੜ ਰੁਪਏ ਖਰਚ ਹੋ ਰਿਹਾ, ਇਹੀ 30 ਮੈਂ ਦੱਸਿਆ ਵੀ ਸਾਰੇ। ਦੂਜੀ ਗੱਲ, ਅੱਜ ਇੱਕ ਪਲੇਟਫਾਰਮ ਇੱਕ ਨੂੰ ਵੱਡਾ ਕਰਨ ਦੀ ਗੱਲ ਹੋਈ ਆ, ਇੱਕ ਫੁੱਟ ਓਵਰ ਬ੍ਰਿਜ ਬਣਾਉਣ ਦੀ ਗੱਲ ਹੋਈ ਆ, ਦੋ ਟ੍ਰੇਨਾਂ ਹੈ ਜਿਹੜੀਆਂ, ਇੱਕ ਜਿਹੜੀ ਹਜੂਰ ਸਾਹਿਬ ਉਹਨੂੰ 3 ਦਿਨ ਚੱਲਦੇ ਆ, ਉਹਨੂੰ ਵੀਕਲੀ ਕਰਨ ਦੀ ਗੱਲ, ਪਟਨਾ ਸਾਹਿਬ ਗੰਗਾਨਗਰ ਤੋਂ ਜਾਂਦੀ ਸੀ, ਉਹ ਕੋਵਿਡ ਤੋਂ ਬਾਅਦ ਬੰਦ ਆ, ਉਹਨੂੰ ਚਲਾਉਣ ਦੀ ਗੱਲ ਹੋਈ ਆ। ਇਹ ਇਸ਼ੂ ਮੇਰੇ ਮੂਹਰੇ ਅੱਜ ਆਏ ਆ। ਇੱਕ ਪਾਣੀ ਜਿਹੜੀ ਸੇਵਾ ਕਰਦੇ ਆ ਸਾਡੇ ਭਾਈ ਕਨ੍ਹਈਆ ਸੁਸਾਇਟੀ, ਉਹਨਾਂ ਦਾ ਪਹਿਲਾਂ ਉੱਥੇ ਉਹਨਾਂ ਨੂੰ ਜਗ੍ਹਾ ਮਿਲੀ ਹੋਈ ਸੀ, ਉਹ ਬੰਦ ਹੋਇਆ, ਉਹਦੇ ਬਾਰੇ ਮੈਮੋਰੰਡਮ ਦਿੱਤਾ ਹੈ ਵੀ ਉਹ ਦੁਬਾਰਾ ਪਾਣੀ ਦੀ ਸੇਵਾ ਲਈ ਸਾਨੂੰ ਸ਼ੈੱਡ
ਜਿਹੜਾ ਮਰਡਰ।